ਬਾਬਾ ਮੁਰਾਦ ਸ਼ਾਹ ਜੀ ਦਾ ਮੇਲਾ ਨਕੋਦਰ ਸ਼ਹਿਰ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਵਾ, ਜਿਹੜਾ ਕਿ ਇਹ ਮੇਲਾ 2 ਦਿਨ ਦਾ ਹੁੰਦਾ ਆ। ਅਕਾਸ਼ ਭੱਲਾ ਜੀ ਇੱਕ ਸਮਾਜ ਸੇਵਕ ਨੇ, ਲੰਗਰ ਲਾਉਂਦੇ ਨੇ, ਚਾਹੇ ਕੋਈ ਵੀ ਮੇਲਾ ਹੋਵੇ, ਮੁਰਾਦ ਸ਼ਾਹ ਦੇ ਕੋਈ ਵੀ ਕਿਸੇ ਤਰ੍ਹਾਂ ਦਾ ਫੰਕਸ਼ਨ ਹੋਵੇ, ਇਹ ਲੰਗਰ ਲਾਉਂਦੇ ਨੇ। ਹੋਰ ਵੀ ਨਾਲ ਨਾਲ ਇਹਨਾਂ ਨੇ ਹੁਣੇ ਮੈਨੂੰ ਦੱਸਿਆ ਕਿ ਇੱਕ ਵਾਟਰ ਕੂਲਰ ਵੀ ਦਾਨ ਕਰਨਾ ਆ, ਬੱਚਿਆਂ ਦੀਆਂ ਫੀਸਾਂ ਵੀ ਦਿੰਦੇ ਨੇ, ਬੱਚਿਆਂ ਨੂੰ ਕਾਪੀਆਂ, ਪੈਨ, ਕਿਤਾਬਾਂ ਵੀ ਇਹ ਦਾਨ ਵਜੋਂ ਕਰਦੇ ਰਹਿੰਦੇ ਨੇ। ਅੱਜ ਇੱਕ ਹੋਰ ਬੜੀ ਖੁਸ਼ੀ ਦਾ ਮੌਕਾ ਜੀ, ਇਹਨਾਂ ਦੀ ਜਿਹੜੀ ਪੋਤੀ ਆ, ਰੋਹਿਤ ਭੱਲਾ ਜੀ, ਉਹਨਾਂ ਦੀ ਬੇਟੀ ਸਮਾਇਰਾ ਭੱਲਾ, USA ਜੀ। ਸਮਾਇਰਾ ਭੱਲਾ ਦਾ ਜਨਮ ਦਿਨ ਆ ਅੱਜ, ਜਿਹੜੀ ਅਕਾਸ਼ ਭੱਲਾ ਜੀ ਦੇ ਪੋਤੀ ਨੇ। ਪੋਤੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅੱਜ ਲੰਗਰ ਦੇ ਵਿੱਚ ਰੌਣਕਾਂ ਲਾਈਆਂ ਨੇ, ਲੋਕ ਲੰਗਰ ਛਕ ਰਹੇ ਨੇ, ਆਨੰਦ ਲੈ ਰਹੇ ਨੇ। ਗੱਲ ਕਰਾਂਗਾ ਮੈਂ ਅਕਾਸ਼ ਭੱਲਾ ਜੀ ਦੇ ਨਾਲ। ਇਹਨਾਂ ਦੇ ਇੱਕ ਬੇਟਾ ਹੋਰ ਜੀ, ਮਨੋਜ ਭੱਲਾ ਜੀ, ਜਿਹੜੇ USA ਨੇ, ਉਹਨਾਂ ਦਾ ਵੀ ਬਹੁਤ ਸਹਿਯੋਗ ਹੁੰਦਾ। ਸਹਿਯੋਗ ਬਹੁਤ ਸਾਰਾ ਬਾਹਰੋਂ USA ਤੋਂ ਭੇਜਦੇ ਨੇ। ਅਕਾਸ਼ ਭੱਲਾ ਜੀ ਨੇ, ਰੋਹਿਤ ਭੱਲਾ ਜੀ ਨੇ, ਮਨੋਜ ਭੱਲਾ ਜੀ ਨੇ, ਤਿੰਨਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਲੱਗਦਾ। ਅਕਾਸ਼ ਭੱਲਾ ਜੀ, ਸਭ ਤੋਂ ਪਹਿਲੇ ਮੇਲੇ ਦੀਆਂ ਮੁਬਾਰਕਾਂ ਤੁਹਾਨੂੰ ਜੀ, ਬਹੁਤ ਬਹੁਤ।
ਢੀਂਗਰਾ ਸਾਹਿਬ, ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਨਕੋਦਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ। ਇਹ ਜਿਸ ਤਰ੍ਹਾਂ ਕਿ ਚਲੋ ਆਪਣੇ ਮੂੰਹ ਤੋਂ ਤਾਂ ਨਹੀਂ ਕਹਿਣਾ ਚਾਹੀਦਾ, ਜਦੋਂ ਵੀ ਮੇਲਾ ਹੁੰਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਕੋਈ ਨਾ ਕੋਈ ਲੰਗਰ ਲਾਉਣ ਦੀ ਬੱਚਿਆਂ ਦੇ ਸਹਿਯੋਗ ਦੇ ਨਾਲ। ਲੇਕਿਨ ਇਹ ਜਿਹੜਾ ਲੰਗਰ ਆ, ਆਪਣੇ ਰੋਹਿਤ ਭੱਲੇ ਦੀ ਬੇਟੀ ਸਮਾਇਰਾ ਭੱਲਾ, ਉਹਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਹ ਲਗਾਇਆ ਗਿਆ ਵਾ। ਤਾਂ ਆਪਣੇ
ਹਾਂਜੀ ਭੱਲਾ ਜੀ, ਇੱਕ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਸਮਾਇਰਾ ਬੱਚੀ ਦੇ ਜਨਮ ਦਿਨ ਦੀਆਂ, ਕਿਉਂਕਿ ਤੁਹਾਡੀ ਪੋਤੀ ਆ, ਪੋਤੀ ਪੋਤੇ ਦਾ ਚਾਅ ਬਹੁਤ ਹੁੰਦਾ ਆ, ਚਾਅ ਦੇ ਵਿੱਚ ਅੱਜ ਮੇਲਾ ਵੀ ਆ ਗਿਆ, ਲੰਗਰ ਵੀ ਲੱਗ ਗਿਆ।
ਹਾਂ, ਬਹੁਤ ਬਹੁਤ ਧੰਨਵਾਦ ਢੀਂਗਰਾ ਸਾਹਿਬ। ਆਪਣੇ ਸਾਈਂ ਜੀ ਦੀ ਪੂਰੀ ਕਿਰਪਾ ਵਾ, ਜਿਹੜਾ ਕਿ ਪਰਮਾਤਮਾ ਨੇ ਸਾਨੂੰ ਇਹ ਦਿਨ ਦਿਖਾਲਿਆ, ਜਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੀ ਪਰਮਾਤਮਾ ਦਾ ਮਿਹਰ ਭਰਿਆ ਹੱਥ ਸਾਡੇ ਉੱਤੇ, ਸਾਡੇ ਪਰਿਵਾਰ ਤੇ ਬਣਿਆ ਰਵੇ।
ਆਕਾਸ਼ ਜੀ, ਭੱਲਾ ਸਾਹਿਬ, ਇੱਕ ਤੁਸੀਂ ਹੋਰ ਦੱਸਿਆ ਕਿ ਇੱਕ ਕੂਲਰ ਵੀ ਦਾਨ ਕਰਨਾ ਆ, ਹੋਰ ਵੀ ਤੁਸੀਂ ਬਹੁਤ ਇੱਕ ਸਮਾਜ ਸੇਵਕ ਹੋ, ਕੂਲਰ ਵੀ ਕਿੱਥੇ ਦਾਨ ਕਰਨਾ ਹੈ ਜਦੋਂ?
ਗੌਰਮੈਂਟ ਹਾਈ ਸਕੂਲ ਸਿੱਧਵਾਂ ਦੇ ਵਿੱਚ ਔਰ ਬੱਚਿਆਂ ਦੀ ਸਹਾਇਤਾ ਨਾਲ, ਰੋਹਿਤ ਭੱਲੇ ਦੇ ਨਾਲ, ਜਾਂ ਇੱਕ ਸੈਮ ਆ ਉਹਨਾਂ ਦਾ ਆਪਣਾ ਬੌਸ, ਉਹਨਾਂ ਦੀ ਮਦਦ ਦੇ ਨਾਲ, ਜਾਂ ਸਮਝ ਲਓ ਉਹਨਾਂ ਦੀ ਚਾਹਨਾ ਸੀ ਇਹ ਕਿ ਵੀ ਮੇਰੇ ਨਾਂ ਦਾ ਵਾਟਰ ਕੂਲਰ ਤਾਂ ਆਰਓ ਸਿੱਧਵਾਂ ਹਾਈ ਸਕੂਲ ਦੇ ਵਿੱਚ ਲਾਉਣਾ ਤਾਂ।
ਜੀ। ਬਹੁਤ ਬਹੁਤ ਸ਼ੁਕਰੀਆ ਜੀ ਭੱਲਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਔਰ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ। ਕੁਝ ਕਹਿਣਾ ਚਾਹੁੰਦੇ? ਹਾਂਜੀ, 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 ਹਾਂਜੀ।
ਆਰੀਆ ਸਕੂਲ ਦੇ ਵਿੱਚ 15,000 ਦੀਆਂ ਵਰਦੀਆਂ ਜਿਹੜੀਆਂ, ਉਹ ਵੀ ਇੱਕ ਦੋ ਦਿਨ ਦੇ ਵਿੱਚ ਇਹਨਾਂ ਕਰਕੇ ਜਿਹੜੀ ਆ ਅਸੀਂ ਮਤਲਬ ਕਿ ਦੇਣੀਆਂ ਵਾ ਇਹਨਾਂ ਵੱਲੋਂ। ਸਾਨੂੰ ਬਹੁਤ ਖੁਸ਼ੀ ਹੁੰਦੀ ਆ ਕੋਈ ਵੀ ਸਮਾਜ ਸੇਵਾ ਦਾ ਕੰਮ ਸਾਡੇ ਹੱਥੋਂ ਹੋ ਜਾਏ। ਬਹੁਤ ਬਹੁਤ ਧੰਨਵਾਦ, thank you.
ਬਹੁਤ ਬਹੁਤ ਸ਼ੁਕਰੀਆ ਭੱਲਾ ਸਾਹਿਬ। ਇਹਨਾਂ ਨੇ ਬਹੁਤ ਯਾਨੀ ਦੱਸਿਆ ਕਿ ਵਰਦੀਆਂ ਵੀ ਸਕੂਲ ਨੂੰ ਦਾਨ ਕਰਨੀਆਂ, ਇੱਕ ਆਰਓ ਵੀ ਲਾਉਣਾ ਆ, ਜਿਹੜਾ ਸਿੱਧਵਾਂ ਲਾਉਣਾ ਆ, ਉਹਦੀ ਵੀ ਅਸੀਂ ਤੁਹਾਨੂੰ ਕਵਰ ਏਕਤਾ ਲਹਿਰ ਤੇ ਦਿਖਾ ਲਾਂਗੇ। ਸਾਥੀ ਨਾਲ ਹੋਰ ਇਹਨਾਂ ਦੇ ਬਹੁਤ ਮੌਜੂਦ ਨੇ। ਭਾਰਤ ਵਿਕਾਸ ਪਰਿਸ਼ਦ ਨਕੋਦਰ ਸ਼ਾਖਾ, ਇਹਦੇ ਸਾਰੇ ਮੈਂਬਰ ਅਜੇ ਮੇਲੇ ਦੇ ਵਿੱਚ ਪਹੁੰਚੇ ਨੇ, ਲੰਗਰ ਦੇ ਵਿੱਚ ਪਹੁੰਚੇ ਨੇ। ਮੈਂ ਥੋੜ੍ਹੀ ਥੋੜ੍ਹੀ ਸ਼ਾਰਟ ਦੇ ਵਿੱਚ ਗੱਲ ਕਰਾਂਗਾ। ਹਾਂ, ਸਵਾਗਤ ਹੈ ਤੁਹਾਡਾ ਏਕਤਾ ਲਹਿਰ ਤੇ।
ਅੱਜ ਦੇ ਦਿਨ ਦੇ ਉੱਤੇ ਬਾਬਾ ਮੁਰਾਦ ਸ਼ਾਹ ਜੀ ਦਾ ਜਿਹੜਾ ਮੇਲਾ ਆ, ਮੈਂ ਇਹਦੇ ਉਪਲਕਸ਼ ਵਿੱਚ ਨਕੋਦਰ ਨਿਵਾਸੀਆਂ ਨੂੰ ਤੇ ਜਿੱਥੇ ਵੀ ਸੰਗਤ ਵਸਦੀ ਬਾਬਾ ਮੁਰਾਦ ਸ਼ਾਹ ਜੀ ਦੇ ਨਾਮ ਲੇਵਾ, ਉਹਨਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਆਕਾਸ਼ ਭੱਲਾ ਜੀ ਦੇ ਪਰਿਵਾਰ ਵੱਲੋਂ ਜਿਹੜਾ ਹਰ ਸਾਲ ਬਹੁਤ ਹੀ ਜਿਹੜਾ ਵਧੀਆ ਢੰਗ ਦੇ ਨਾਲ ਲੰਗਰ ਦਾ ਆਯੋਜਨ ਕੀਤਾ ਜਾਂਦਾ ਮੇਲੇ ਦੇ ਉੱਤੇ, ਅੱਜ ਇਹਦੇ 'ਚ ਇੱਕ ਹੋਰ ਖੁਸ਼ੀ ਜਿਹੜੀ ਆ, ਉਹ 'ਚ ਵਾਧਾ ਹੋਇਆ ਕਿ ਆਕਾਸ਼ ਭੱਲਾ ਜੀ, ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਇਹਨਾਂ ਦੀ ਪੋਤੀ ਦਾ ਅੱਜ ਜਨਮ ਦਿਨ ਆ। ਉਹਨਾਂ ਦੇ ਜਨਮ ਦਿਨ ਦੇ ਉੱਤੇ ਜਿਹੜਾ ਇਹਨਾਂ ਨੇ ਅੱਜ ਲੰਗਰ ਲਗਾਇਆ। ਮੈਂ ਆਪਣੀ ਸੰਸਥਾ ਵੱਲੋਂ, ਭਾਰਤ ਵਿਕਾਸ ਪਰਿਸ਼ਦ ਵੱਲੋਂ ਭੱਲਾ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਇਹਦੇ ਨਾਲ ਹੀ ਆਪਣੇ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਦਿਨ ਦੀ ਬਾਬਾ ਮੁਰਾਦ ਸ਼ਾਹ ਜੀ ਦੇ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਪ੍ਰਮਾਤਮਾ ਕਰੇ ਬਾਬਾ ਜੀ ਦਾ ਆਸ਼ੀਰਵਾਦ ਸਾਡੇ ਸ਼ਹਿਰ ਤੇ ਇਲਾਕੇ ਤੇ ਬਣਿਆ ਰਵੇ। ਜੈ ਸਾਈਂ ਮੁਰਾਦ ਸ਼ਾਹ ਜੀ।
ਮੈਂ ਪ੍ਰੇਮ ਸਾਗਰ ਸ਼ਰਮਾ, ਰਿਟਾਇਰਡ ਪ੍ਰਿੰਸੀਪਲ, ਭਾਰਤ ਵਿਕਾਸ ਪਰਿਸ਼ਦ ਦੇ ਪੈਟਰਨ ਹੋਣ ਦੇ ਨਾਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਆਪਣੇ ਮੁਰਾਦ ਸ਼ਾਹ ਜੀ ਦਾ ਮੇਲਾ ਮਨਾਇਆ ਜਾ ਰਿਹਾ ਵਾ ਔਰ ਹਰ ਸਾਲ ਦੀ ਤਰ੍ਹਾਂ ਸਾਡੇ ਇੱਕ ਬਹੁਤ ਹੀ ਸੀਨੀਅਰ ਮੈਂਬਰ ਔਰ ਪੂਰਵ ਪ੍ਰਧਾਨ ਆਕਾਸ਼ ਭੱਲਾ ਜੀ ਨੇ ਆਪਣੇ ਪਰਿਵਾਰ ਦੇ ਵੱਲੋਂ ਬੱਚਿਆਂ ਦੇ, ਜਿਹੜੇ ਕਿ ਇਹਨਾਂ ਦੇ ਦੋਨੋਂ ਬੱਚੇ USA ਦੇ ਵਿੱਚ ਹਨ, ਉਹਨਾਂ ਨੇ ਸਹਿਯੋਗ ਕਰਦੇ ਹੋਏ ਇੱਕ ਪੋਤੀ ਦਾ ਜਨਮ ਦਿਨ ਹੈ ਅੱਜ, ਉਸ ਦੇ ਖੁਸ਼ੀ ਦੇ ਵਿੱਚ ਇਹਨਾਂ ਨੇ ਅੱਜ ਲੰਗਰ ਲਗਾਇਆ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਇਹ ਵੈਸੇ ਹੀ ਬਹੁਤ ਹੀ ਵਧਾਈ ਦੇ ਪਾਤਰ ਨੇ ਕਿ ਇੱਕ ਅੱਛੇ ਸਮਾਜ ਸੇਵਕ ਦਾ ਪੂਰਾ ਰੋਲ ਨਿਭਾਉਂਦੇ ਆ ਔਰ ਇਹਨਾਂ ਨੇ ਪਹਿਲੇ ਵੀ ਇਹ ਬਹੁਤ ਕਾਫੀ ਦਾਨ ਸਰੂਪ ਕਈ ਕੰਮ ਕੀਤੇ ਆ ਔਰ ਹੁਣ ਵੀ ਇਹ ਥੋੜ੍ਹੇ ਦਿਨਾਂ ਦੇ ਵਿੱਚ ਆਰੀਆ ਸਕੂਲ ਨਕੋਦਰ ਦੇ ਵਿੱਚ ਬਹੁਤ ਜ਼ਰੂਰਤਮੰਦ ਛੋਟੇ ਬੱਚਿਆਂ ਨੂੰ ਡਰੈਸ ਦੇ ਰਹੇ ਨੇ ਔਰ ਇੱਕ ਗੌਰਮੈਂਟ ਹਾਈ ਸਕੂਲ ਸਿੱਧਵਾਂ ਦੇ ਵਿੱਚ ਆਰਓ ਵੀ ਲਗਾ ਰਹੇ ਹਨ। ਇਹ ਬਹੁਤ ਹੀ ਅੱਛਾ ਸ਼ਲਾਘਾਯੋਗ ਕੰਮ ਹੈ, ਮੈਂ ਉਹਨਾਂ ਨੂੰ ਵਧਾਈ ਦਿੰਦਾ ਵਾਂ। ਔਰ ਇਸ ਦੇ ਨਾਲ ਹੀ ਮੈਂ ਆਪਣੇ ਮੁਰਾਦ ਸ਼ਾਹ ਜੀ ਦਾ ਬਹੁਤ ਹੀ ਇਸ ਗੱਲ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਾਂ ਔਰ ਚਾਹੁੰਦੇ ਹਾਂ ਕਿ ਉਹਨਾਂ ਦਾ ਆਸ਼ੀਰਵਾਦ ਇਸ ਸਾਡੇ ਨਕੋਦਰ ਔਰ ਦੇਸ਼ ਵਾਸੀਆਂ ਉੱਤੇ ਬਣਿਆ ਰਵੇ। ਇੱਕ ਵਾਰ ਬਹੁਤ ਬਹੁਤ ਵਧਾਈ, ਧੰਨਵਾਦ।
ਅੱਜ ਸਾਈਂ ਮੁਰਾਦ ਸ਼ਾਹ ਜੀ ਦੇ ਉਰਸ ਦੇ ਦਿਨ ਦੇ ਉੱਤੇ ਬਹੁਤ ਵੱਡਾ ਮੇਲੇ ਦਾ ਆਯੋਜਨ ਹੁੰਦਾ ਹੈ। ਇਹ 2 ਦਿਨ ਮੇਲਾ ਚੱਲਦਾ ਹੈ। ਇਸ ਦਿਨ ਦੇ ਉੱਤੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਵੀ ਸੇਵਾ ਲਈ, ਸੰਗਤਾਂ ਦੀ ਸੇਵਾ ਦੇ ਲਈ ਕੁਝ ਨਾ ਕੁਝ ਵਰਤਾਇਆ ਜਾਂਦਾ ਹੈ। ਇਹ ਸਮਾਨ ਜੋ ਅੱਜ ਲੰਗਰ ਦੇ ਤੌਰ ਤੇ ਵਰਤਾਇਆ ਜਾ ਰਿਹਾ ਹੈ, ਇਸ ਲਈ ਆਕਾਸ਼ ਚੰਦਰ ਭੱਲਾ ਜੀ, ਜੋ ਕਿ ਸਾਡੇ ਇਸ ਭਾਰਤ ਵਿਕਾਸ ਪਰਿਸ਼ਦ ਦੇ ਪੈਟਰਨ ਹੈ, ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦਾ ਕਿ ਉਹ ਅੱਜ ਆਪਣੀ ਨੇਕ ਕਮਾਈ ਚੋਂ ਆਪਣੇ ਬੇਟੇ ਰੋਹਿਤ ਭੱਲਾ ਦੀ ਅਤੇ ਮਨੋਜ ਭੱਲਾ ਦੀ ਕਮਾਈ ਦੇ ਵਿੱਚੋਂ ਇਹ ਅੱਜ ਲੰਗਰ ਲਗਾ ਰਹੇ ਆ। ਸੰਗਤਾਂ ਛਕ ਰਹੀਆਂ, ਉਸ ਸਾਈਂ ਦਾ ਸ਼ੁਕਰ ਮਨਾ ਰਹੀਆਂ। ਮੈਂ ਭਾਰਤ ਵਿਕਾਸ ਪਰਿਸ਼ਦ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਜਿੱਥੇ ਸੰਗਤਾਂ ਨੂੰ ਵਧਾਈ ਦਿੰਦਾ, ਉੱਥੇ ਭੱਲਾ ਜੀ ਨੂੰ ਵੀ ਵਧਾਈ ਦਿੰਦਾ, ਕਿਉਂਕਿ ਅੱਜ ਉਹਨਾਂ ਦੀ ਪੋਤਰੀ ਮਾਇਰਾ ਦਾ ਜਨਮ ਦਿਨ ਵੀ ਹੈ। ਇਸ ਦਿਨ ਦੇ ਉੱਤੇ ਸਭ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। Thank you.
ਤਸਵੀਰਾਂ ਤੁਹਾਨੂੰ ਮੁਰਾਦ ਸ਼ਾਹ ਰੋਡ ਤੋਂ ਦਿਖਾ ਰਹੇ ਸੀ, ਜਿੱਥੇ ਬਾਬਾ ਮੁਰਾਦ ਸ਼ਾਹ ਜੀ ਦਾ ਮੇਲਾ ਬੜੀ ਧੂਮ-ਧਾਮ ਦੇ ਨਾਲ 2 ਦਿਨ ਦਾ ਮਨਾਇਆ ਜਾ ਰਿਹਾ ਵਾ। ਆਕਾਸ਼ ਭੱਲਾ ਜੀ ਨੇ ਅੱਜ ਇੱਥੇ ਜਿਹੜਾ ਲੰਗਰ ਲਗਾਇਆ, ਆਕਾਸ਼ ਭੱਲਾ ਜੀ ਹਰ ਸਾਲ ਲੰਗਰ ਲਾਉਂਦੇ ਨੇ, ਅੱਜ ਵੀ ਲੰਗਰ ਲਾਇਆ ਆ। ਔਰ ਸਮਾਇਰਾ ਭੱਲਾ, ਇਹਨਾਂ ਦੀ ਪੋਤੀ ਦਾ ਜਨਮ ਦਿਨ ਵੀ ਸੀਗਾ, ਉਹਦੀ ਖੁਸ਼ੀ ਦੇ ਵਿੱਚ ਵੀ ਲੰਗਰ ਲਗਾਇਆ। ਇਹਨਾਂ ਦੇ ਬੇਟੇ ਜਿਹੜੇ ਰੋਹਿਤ ਭੱਲਾ ਔਰ ਮਨੋਜ ਭੱਲਾ, ਉਹਨਾਂ ਦਾ ਪੂਰਾ ਸਹਿਯੋਗ ਇਹਨਾਂ ਦੇ ਨਾਲ ਰਿਹਾ ਵਾ। ਔਰ ਆਕਾਸ਼ ਭੱਲਾ ਜੀ ਦੇ ਬਾਰੇ ਮੈਂ ਦੱਸ ਦਿਆਂ, ਮੈਂ ਪਹਿਲੇ ਵੀ ਦੱਸ ਚੁੱਕਾ, ਸਮਾਜ ਸੇਵਕ ਨੇ, ਹਰ ਵੇਲੇ ਹਰ ਵਕਤ ਕਿਸੇ ਨਾ ਕਿਸੇ ਦੀ ਮਦਦ ਨੂੰ ਅੱਗੇ ਤਿਆਰ ਰਹਿੰਦੇ ਨੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.